ਸੋਨੇ ਦਾ ਨਾਮ ਸੁਣਦਿਆਂ ਹੀ ਹਰ ਇੱਕ ਦੀ ਅੱਖਾਂ ਦੇ ਵਿੱਚ ਇੱਕ ਚਮਕ ਆ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਦੇਖੀਏ ਤਾਂ ਗੋਲਡ ਦੀ ਮਾਰਕੀਟ ਵੈਲਿਊ ਵਿੱਚ ਜਿੰਨਾ ਵਾਧਾ ਨਜ਼ਰ ਆਉਂਦਾ ਹੈ, ਓਨਾ ਹੀ ਉਸਦੀ ਇਮੋਸ਼ਨਲ ਵੈਲਿਊ ਦੇ ਵਿੱਚ ਵੀ ਨਜ਼ਰ ਆਉਂਦਾ ਸੀ। ਜਿਵੇਂ ਕਹਿ ਲਈਏ ਕਿ ਦਾਦੀ ਦੀਆਂ ਟੂਮਾਂ ਪੋਤੀ ਨੂੰ ਪਾਈਆਂ ਜਾਂਦੀਆਂ ਸੀ। ਵੱਧਦੀ ਮਹਿੰਗਾਈ ਅਤੇ ਸ਼ੇਅਰਾਂ ਦੇ ਵਿੱਚ ਹੋਏ ਘਾਟੇ, ਜੇਕਰ ਕੋਈ ਚੀਜ਼ ਬਚਾ ਸਕਦੀ ਹੈ ਤਾਂ ਉਹ ਸਿਰਫ ਸੋਨਾ ਹੈ। ਅਜਿਹੇ ਵਿੱਚ ਤੁਸੀਂ ਕਹੋਗੇ ਕਿ ਇਹਦੇ ਵਿੱਚ ਕੀ ਨਵਾਂ ਹੈ, ਗੋਲਡ ਵਿੱਚ ਇਨਵੈਸਟਮੈਂਟ ਦਾ ਤਰੀਕਾ। ਇਸ ਤਰੀਕੇ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸਾਂਗੇ ਕਿ digital Gold ਤੇ ਫਿਜ਼ੀਕਲ ਗੋਲਡ ਦੇ ਵਿੱਚ ਕੀ ਫਰਕ ਹੁੰਦਾ ਹੈ। ਸਮੇਂ-ਸਮੇਂ ਨਾਲ ਸੋਨੇ ਦੇ ਨਿਵੇਸ਼ ਦੇ ਤਰੀਕੇ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਗਹਿਣੇ, ਸਿੱਕੇ ਜਾਂ ਬਾਰ ਦੇ ਵਿੱਚ ਖਰੀਦਣ ਤੋਂ ਇਲਾਵਾ ਹੁਣ digital Gold ਵੀ ਖਰੀਦਿਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਧੋਖਾਧੜੀ ਦਾ ਜੋਖਮ ਜ਼ਰੂਰ ਹੈ। SEBI ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਿਜੀਟਲ ਸੋਨਾ, ਈ ਗੋਲਡ ਉਤਪਾਦਕ ਪ੍ਰਤੀਭੂਮੀਆਂ ਬਾਜ਼ਾਰਾਂ ਦੇ ਵਿੱਚ ਢਾਂਚੇ ਦੇ ਅਧੀਨ ਨਹੀਂ ਆਉਂਦੇ। ਇਹ SEBI ਨਿਰੰਤਰ ਗੋਲਡ ਐਕਸਚੇਂਜ, E T F ਅਤੇ ਟੈਕਨੋਲੋਜੀ ਸੋਨੇ ਦੀਆਂ ਰਸੀਦਾਂ ਤੋਂ ਵੱਖਰਾ ਹੈ। SEBI ਨੇ ਅੱਗੇ ਚੇਤਾਵਨੀ ਦਿੱਤੀ ਹੈ ਕਿ ਬਹੁਤ ਸਾਰੇ ਆਨਲਾਈਨ ਪਲੇਟਫਾਰਮ ਵਰਤਮਾਨ ਦੇ ਵਿੱਚ ਡਿਜੀਟਲ ਸੋਨਾ ਜਾਂ ਈ ਗੋਲਡ ਵਿੱਚ ਨਿਵੇਸ਼ ਦੀ ਪੇਸ਼ਕਸ਼ ਕਰ ਰਹੇ ਹਨ, ਪਰ ਉਹਨਾਂ ਨੇ ਨਿਯਮਾਂ ਦੀ ਘਾਟ ਕਾਰਨ ਉਹਨਾਂ ਵਿੱਚ ਨਿਵੇਸ਼ ਕਰਨ ਵਿੱਚ ਜੋਖਮ ਹੁੰਦੇ ਹਨ, ਕਿਉਂਕਿ ਡਿਜੀਟਲ ਸੋਨਾ SEBI ਦੇ ਨਿਯਮਾਂ ਦੇ ਅਧੀਨ ਨਹੀਂ ਹੈ। ਇਸ ਲਈ SEBI digital ਸੋਨਾ ਜਾਂ ਈ ਗੋਲਡ ਉਤਪਾਦਕਾਂ ਨੂੰ ਨਿਵੇਸ਼ ਕਰਦੇ ਸਮੇਂ ਧੋਖਾਧੜੀ ਜਾਂ ਮਾਮਲੇ ਦੇ ਵਿੱਚ ਕੋਈ ਵੀ ਸੁਰੱਖਿਅਤਾ ਜਾਂ ਸਹਾਇਤਾ ਪ੍ਰਦਾਨ ਨਹੀਂ ਕਰੇਗੀ। ਹੁਣ ਗੱਲ ਕਰਦੇ ਹਾਂ ਕਿ ਡਿਜੀਟਲ ਸੋਨਾ ਤੁਸੀਂ ਖਰੀਦ ਕਿਵੇਂ ਸਕਦੇ ਹੋ। ਡਿਜੀਟਲ ਸੋਨਾ ਤੁਸੀਂ ਇੱਕ ਫੋਨ ਦੀ ਐਪ ਦੇ ਰਾਹੀਂ ਖਰੀਦ ਸਕਦੇ ਹੋ, ਜਾਣੀ ਕਿ ਫਿਜ਼ੀਕਲ ਤੌਰ ਤੇ ਤੁਹਾਡੇ ਹੱਥ ਦੇ ਵਿੱਚੋਂ ਸੋਨਾ ਨਹੀਂ ਹੋਵੇਗਾ, ਪਰ ਇੱਕ ਕੰਪਨੀ ਦੇ ਥਰੂ ਜਿੰਨੇ ਗ੍ਰਾਮ ਤੁਸੀਂ ਸੋਨਾ ਖਰੀਦੋਗੇ, ਉਹ ਕੰਪਨੀ ਦੇ ਕੋਲੇ ਇੱਕ ਸੇਫ ਰੂਪ ਦੇ ਵਿੱਚ ਹੋਵੇਗਾ। ਜਦ ਚਾਹੋ ਤੁਸੀਂ ਉਸ ਨੂੰ ਸ਼ੇਅਰ ਮਾਰਕੀਟ ਦੀ ਤਰ੍ਹਾਂ ਵੇਚ ਸਕਦੇ ਹੋ ਤੇ ਉਸ ਦਾ ਜਿਹੜਾ ਪ੍ਰੋਫਿਟ ਹੈ ਉਹ ਕਮਾ ਸਕਦੇ ਹੋ। ਜਾਣੀ ਕਿ ਤੁਹਾਨੂੰ ਸੋਨਾ ਖਰੀਦ ਕੇ ਘਰ ਦੇ ਵਿੱਚ ਉਸ ਦੀ ਸੁਰੱਖਿਅਤਾ ਦਾ ਪ੍ਰਬੰਧ ਨਹੀਂ ਕਰਨਾ ਪਵੇਗਾ ਤੇ ਨਾ ਹੀ ਉਹ ਤੁਹਾਡੇ ਕੋਲੇ ਘਰ ਦੇ ਵਿੱਚ ਮੌਜੂਦ ਹੋਵੇਗਾ। ਜੇਕਰ ਤੁਸੀਂ ਡਿਜੀਟਲ ਸੋਨੇ ਦੇ ਵਿੱਚ ਇਨਵੈਸਟਮੈਂਟ ਕਰਦੇ ਹੋ ਤਾਂ ਉਹਦੇ ਲਈ ਤੁਹਾਨੂੰ ਡੀਮੈਟ ਅਕਾਊਂਟ ਦੀ ਲੋੜ ਪੈਂਦੀ ਹੈ। ਡੀਮੈਟ ਅਕਾਊਂਟ ਮਿਊਚੁਅਲ ਫੰਡ ਵਿੱਚ ਤੁਸੀਂ S I P ਦੇ ਜ਼ਰੀਏ ਘੱਟ ਤੋਂ ਘੱਟ ਪੰਜ ਸੌ ਰੁਪਏ ਦਾ ਨਿਵੇਸ਼ ਕਰ ਸਕਦੇ ਹੋ, ਪਰ ਗੋਲਡ E T F ਵਿੱਚ ਯੂਨਿਟ ਗੋਲਡ ਖਰੀਦਣਾ ਹੀ ਹੋਵੇਗਾ, ਯਾਨੀ ਤੁਸੀਂ ਅਸਲ ਦੇ ਵਿੱਚ ਘੱਟੋ ਘੱਟ ਇੱਕ ਗ੍ਰਾਮ ਗੋਲਡ ਖਰੀਦ ਰਹੇ ਹੋ। ਜਿੱਥੋਂ ਤੱਕ ਖਰੀਦਣ ਅਤੇ ਵੇਚਣ ਦੀ ਗੱਲ ਹੈ, E T F ਸ਼ੇਅਰਾਂ ਦੀ ਤਰ੍ਹਾਂ ਇਹ ਵੀ ਵੇਚੇ ਤੇ ਖਰੀਦੇ ਜਾ ਸਕਦੇ ਹਨ, ਪਰ ਵੇਚਣ ਦੇ ਲਈ ਤੁਹਾਡਾ ਡੀਮੈਟ ਅਕਾਊਂਟ ਹੋਣਾ ਲਾਜ਼ਮੀ ਹੈ। ਅਜਿਹੇ ਦੇ ਵਿੱਚ ਬਿਹਤਰ ਵਿਕਲਪ ਮਾਹਿਰ ਸੁਝਾਅ ਦਿੰਦੇ ਨੇ ਕਿ ਜੇਕਰ ਤੁਹਾਡੇ ਕੋਲ ਪੈਸੇ ਘੱਟ ਹਨ, ਤੁਸੀਂ ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਗੋਲਡ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ ਗੋਲਡ ਮਿਊਚੁਅਲ ਫੰਡ ਤੁਹਾਡੇ ਲਈ ਹਰ ਇੱਕ ਬਿਹਤਰ ਵਿਕਲਪ ਹੋ ਸਕਦਾ ਹੈ। ਪਰ ਜੇਕਰ ਤੁਹਾਡੇ ਕੋਲ ਡੀਮੈਟ ਅਕਾਊਂਟ ਹੈ ਤਾਂ ਗੋਲਡ E T F ਤੁਹਾਡੀ ਚੋਣ ਹੈ।